ਨਸ਼ਿਆਂ ਦੇ ਖਿਲਾਫ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਚਲਾਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਰਫ਼ਤਾਰ ਫੜਦੀ ਨਜ਼ਰ ਆ ਰਹੀ ਹੈ। ਪੰਜਾਬ ਸਰਕਾਰ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਵਚਨਬੱਧ ਹੈ। ਲੋਕਾਂ ਦੇ ਹਿੱਤ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲੋਕ ਲਹਿਰ ਬਣ ਚੁੱਕੀ ਹੈ।
ਯੁੱਧ ਨਸ਼ੇ ਵਿਰੁੱਧ ਬਹੁਤ ਵੱਡਾ ਪੱਧਰ ਤੇ ਛੇੜਿਆ ਹੋਇਆ, ਪਰ ਇਕੱਲਾ ਸਰਕਾਰ ਜਾਂ ਪੁਲਿਸ ਦਾ ਕੰਮ ਨਹੀਂ, ਇਹ 'ਚ ਜਨਤਾ ਤੇ ਪ੍ਰਸ਼ਾਸਨ ਨਾਲ ਲੱਗੂਗਾ। ਲੋਕ ਇਹਦੇ ਅੱਖਾਂ ਤੇ ਕੰਨ ਬਣਨਗੇ। ਜੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਦੀ ਕੋਈ ਨਸ਼ਾ ਤਸਕਰ ਆ ਗਿਆ ਤੇ ਉਹ ਕਹਿਣ ਵੀ ਲਓ ਜੀ, ਹੁਣ ਆਪੇ ਪੁਲਿਸ ਆਊਗੀ, ਜੇ ਤੁਸੀਂ ਦੱਸ ਦੋਗੇ ਸਾਨੂੰ, ਉਦੋਂ ਬਾਅਦ ਕਾਰਵਾਈ ਨਾ ਕਰੀਏ ਤਾਂ ਅਸੀਂ ਜ਼ਿੰਮੇਵਾਰ ਹਾਂ।
ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਹੁਣ ਤੱਕ ਪੁਲਿਸ ਵੱਲੋਂ ਲਗਭਗ 26,972 FIR ਦਰਜ ਕੀਤੀਆਂ ਗਈਆਂ ਹਨ। ਲਗਭਗ 39,622 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਰੁਪਏ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ।
ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ। ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ, ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾ ਵੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼।
ਤਾਂ ਇਸ ਵਕਤ ਲਗਾਤਾਰ ਨਤੀਜੇ ਆ ਰਹੇ ਨੇ ਤੇ ਵੱਡੀ ਜਿੱਤ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਵੱਲੋਂ ਪ੍ਰਾਪਤ ਕੀਤੀ ਜਾ ਰਹੀ ਹੈ। ਸਾਡੇ ਨਾਲ ਫਰੀਦਕੋਟ ਤੋਂ ਵਿਧਾਇਕ ਸਾਹਿਬ ਮੌਜੂਦ ਨੇ। ਵਿਧਾਇਕ ਸਾਹਿਬ, ਸਭ ਤੋਂ ਫਸਵੀਂ ਸੀਟ ਸੀਗੀ ਗੁਰਸ਼ਰਨ ਬਰਾੜ ਵਾਲੀ, ਉਹ ਸੀਟ ਤੁਹਾਡੀ ਨਿਕਲ ਗਈ ਹੈ। ਕਿਵੇਂ ਦਾ ਲੱਗ ਰਿਹਾ ਇਸ ਵਕਤ ਤੇ ਆਲ ਓਵਰ ਕਿਵੇਂ ਦੇਖਦੇ ਹੋ?
ਦੇਖੋ, ਅਸਲ ਦੇ ਜਦੋਂ ਤੁਸੀਂ ਕੰਪੀਟੀਸ਼ਨ ਲੜਦੇ ਹੋ ਤਾਂ ਕੰਪੀਟੀਸ਼ਨ ਜਿਹੜਾ ਹੈ ਉਹ ਕੋਈ ਵੱਡਾ ਕੋਈ ਛੋਟਾ ਨਹੀਂ ਹੁੰਦਾ, ਪਰ ਇਹ ਕਿਉਂਕਿ ਇੱਥੇ ਇਹਦਾ ਕਾਰਨ ਇਹ ਸੀ ਕਿ ਇਸੇ ਜਗ੍ਹਾ ਦੇ ਵਿੱਚ ਮੇਰਾ ਜਿੱਥੇ ਤੁਸੀਂ ਖੜੇ ਹੋ ਇਹ ਰੈਜ਼ੀਡੈਂਸ ਹੈ, ਔਰ ਦੂਜੇ ਪਾਸੇ ਤੁਸੀਂ ਜਦ ਨਹਿਰਾਂ ਟੱਪਦੇ ਹੋ ਤਾਂ ਮਾਨਯੋਗ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਜੋ ਕਾਂਗਰਸ ਦੇ ਸਾਬਕਾ MLA ਨੇ, ਉਹਨਾਂ ਦਾ ਰੈਜ਼ੀਡੈਂਸ ਹੈ। ਸੋ ਇਸ ਵਾਸਤੇ ਇਹਨੂੰ ਹੌਟ ਸੀਟ ਮੀਡੀਆ ਵੀ ਮੰਨਦਾ ਸੀ ਜਾਂ ਸਾਰੇ ਮੰਨਦੇ ਸੀ, ਤਾਂ ਉਹ ਬੜੀ ਨੈਕ ਟੂ ਨੈਕ ਫਾਈਟ ਹੋਈ, ਬਰਾਬਰ ਚੱਲਿਆ। ਕਿਤੇ ਇਹ ਨਹੀਂ ਸੀਗਾ ਵੀ ਮਤਲਬ ਅਸੀਂ ਜ਼ਿਆਦਾ ਲੀਡ 'ਤੇ ਹਾਂ ਜਾਂ ਦੂਜੇ ਜ਼ਿਆਦਾ ਲੀਡ 'ਤੇ ਆ। ਸੋ ਸਾਰਾ ਇਹ ਉਤਸੁਕਤਾ ਬਣ ਗਈ ਔਰ ਅਖੀਰ 'ਤੇ ਵੀ ਜਿਹੜਾ ਫੈਸਲਾ ਹੈ ਉਹ 141 ਵੋਟਾਂ ਨਾਲ ਹੋਇਆ। ਤਾਂ ਬਹੁਤ ਚੰਗਾ ਲੱਗਿਆ ਜਦੋਂ ਇਸ ਤਰ੍ਹਾਂ ਦੇ ਫੈਸਲੇ ਆਉਂਦੇ ਆ, ਲੋਕਾਂ ਨੂੰ ਵੀ ਉਤਸੁਕਤਾ ਬਣੀ ਰਹਿੰਦੀ ਹੈ। ਜਿਹੜੇ ਇਹ ਆਪਣਾ ਨਤੀਜੇ ਦੇਖਣ ਦੇ ਚਾਹਵਾਨ ਹੁੰਦੇ ਆ। ਸੋ ਹੋਰ ਵੀ ਸਾਡੀਆਂ ਜਿਹੜੀਆਂ ਸੀਟਾਂ ਨੇ ਸਾਰੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਤੋਂ ਵੀ ਇਸੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਦੋ ਜਿਹੜੀਆਂ ਬਲਾਕ ਸੰਮਤੀਆਂ ਦਿਹਾਤੀ ਫਰੀਦਕੋਟ ਤੋਂ ਤੇ ਆਪਣਾ ਹਸਨ ਭੱਟੀ ਤੋਂ ਸਾਡੇ ਜਿਹੜੇ ਦੋ ਬਲਾਕ ਸੰਮਤੀ ਮੈਂਬਰ ਜੇਤੂ ਹੋਏ ਆ। ਸੋ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਵੋਟਰ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਆਮ ਆਦਮੀ ਪਾਰਟੀ 'ਤੇ ਵਿਸ਼ਵਾਸ ਜਤਾਇਆ ਔਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ, ਕਿਉਂਕਿ ਅਸੀਂ ਇਹ ਸਾਬਤ ਕਰਨਾ ਚਾਹੁੰਦੇ ਸੀ ਕਿ ਅਸੀਂ ਨਵੀਂ ਪਿਰਤ ਪਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਲੋਕ ਆਪਦੇ ਵੋਟ ਦਾ ਅਧਿਕਾਰ ਜਿਹੜਾ ਉਹਦੀ ਵਰਤੋਂ ਕਰਨ। ਸੋ ਮੈਨੂੰ ਬੜਾ ਚੰਗਾ ਲੱਗਿਆ ਜਦੋਂ ਸਾਡੇ ਉੱਥੇ ਕੈਂਡੀਡੇਟ ਬਾਹਰ ਨਿਕਲੇ, ਤੁਹਾਡੇ ਪੱਤਰਕਾਰਾਂ ਨੇ ਸਵਾਲ ਕੀਤੇ ਔਰ ਤਿੰਨੇ ਕੈਂਡੀਡੇਟ ਬਾਹਰ ਆਏ ਔਰ ਕਾਂਗਰਸ ਦੇ ਉਮੀਦਵਾਰ ਨੇ ਇਹ ਗੱਲ ਕਹੀ ਕਿ ਸਾਡੀ ਉਮੀਦ ਤੋਂ ਵੱਧ ਜਿਹੜਾ ਸਹਿਯੋਗ ਸਰਕਾਰ ਵੱਲੋਂ ਦਿੱਤਾ ਗਿਆ, ਵੀ ਸਾਨੂੰ ਲੱਗਦਾ ਸੀ ਵੀ ਕਾਗਜ਼ ਪਾੜਨਗੇ, ਸਾਨੂੰ ਲੱਗਦਾ ਸੀ ਕਾਗਜ਼ ਰੱਦ ਕਰਾਉਣਗੇ, ਸਾਨੂੰ ਲੱਗਦਾ ਸੀ ਵੋਟਾਂ 'ਚ ਧੱਕਾ ਕਰਨਗੇ ਤੇ ਸਾਨੂੰ ਲੱਗਦਾ ਸੀ ਵੋਟਾਂ ਦੀ ਗਿਣਤੀ 'ਚ ਧੱਕਾ ਕਰਨਗੇ, ਪਰ ਕੁਛ ਨਹੀਂ ਹੋਇਆ। ਇਸ ਗੱਲ ਦੀ ਸਾਨੂੰ ਵਧਾਈ ਹੈ। ਅਸੀਂ ਮੁੱਖ ਮੰਤਰੀ ਸਾਹਿਬ ਦੇ ਧੰਨਵਾਦੀ ਕਿ ਉਹਨੇ ਇਹ ਕਿਹਾ ਸੀ ਆਪਾਂ ਜਿੱਤਣ ਲਈ ਇਲੈਕਸ਼ਨ ਨਹੀਂ ਲੜ ਰਹੇ, ਆਪਾਂ ਲੋਕਾਂ ਨੂੰ ਉਹਨਾਂ ਦਾ ਹੱਕ ਦੇਣ ਵਾਸਤੇ ਇਲੈਕਸ਼ਨ ਲੜ ਰਹੇ ਹਾਂ, ਜਿਹੜਾ ਜਿਹਨੂੰ ਵੋਟ ਪਾਊਗਾ। ਸੋ ਸਾਰੇ ਵੋਟਰਾਂ ਦਾ ਧੰਨਵਾਦ ਜਿਹਨੇ ਜਿਹਨੂੰ ਪਾਇਆ, ਜਿਹੜੇ ਜਿੱਤੇ ਜਾਂ ਹਾਰੇ ਉਹ ਵੱਖਰੀ ਗੱਲ, ਪਰ ਵੋਟਰ ਨੇ ਆਪਦੀ ਇਮਾਨਦਾਰੀ ਨਾਲ ਵੋਟ ਪਾਈ ਹੈ। ਸੋ ਉਹਦੇ ਲਈ ਮੈਂ ਉਹਨਾਂ ਦਾ ਧੰਨਵਾਦ ਕਰਦਾ।
ਅੱਛਾ, ਜਿਹੜੇ ਇਹੋ ਜਿਹੇ ਇਲੈਕਸ਼ਨ ਹੁੰਦੇ ਕਿ ਵੋਟਰਾਂ ਦਾ ਟੈਂਪਰੇਚਰ ਵੀ ਚੈੱਕ ਹੁੰਦਾ ਇਹਨਾਂ 'ਚ, ਪਤਾ ਲੱਗਦਾ ਕਿ ਕੀ ਕੁਝ ਹੈਗਾ ਹੋਰ ਕਰਨਾ ਚਾਹੀਦਾ ਜਾਂ ਨਵਾਂ ਕੀ ਕੁਝ ਅੱਗੇ ਆ ਰਿਹਾ?
ਦੇਖੋ, ਇਹ ਤਾਂ ਫਿਰ ਹੈਗਾ ਹੀ ਹੈ ਜੀ, ਇੱਕ ਸਾਲ ਬਾਅਦ ਅਗਲਾ ਇਲੈਕਸ਼ਨ ਆ ਰਿਹਾ, ਤਾਂ ਸਾਨੂੰ ਵੀ ਇੱਕ ਕੁਛ ਚੀਜ਼ਾਂ ਤੋਂ ਜਿੱਥੇ ਕਿਤੇ ਸਾਡੀ ਕੋਈ ਕਮੀ ਰਹਿ ਗਈ ਜਾਂ ਕੀ ਕਾਰਨ ਬਣਿਆ, ਕੋਈ ਕੰਮ ਦੀ ਘਾਟ ਰਹਿ ਗਈ, ਕੋਈ ਬੰਦਾ ਅਸੀਂ ਮੂਹਰੇ ਗਲਤ ਲਾ ਲਿਆ ਜਾਂ ਕੁਛ ਵੀ ਹੈ, ਉਹ ਸਾਰਾ ਕੁਛ ਇਹਦੇ 'ਚ ਸਾਨੂੰ ਪਤਾ ਲੱਗਿਆ। ਲੋਕਾਂ ਦੇ ਗਿਲੇ ਸ਼ਿਕਵੇ ਵੀ ਸੀ, ਉਹ ਵੀ ਦੂਰ ਕੀਤੇ। ਬਹੁਤੀ ਵਾਰੀ ਜਿਹੜੇ ਹੈਗੇ ਕਈ ਵਾਰੀ ਅਸੀਂ ਜਦੋਂ ਕਿਸੇ ਦੇ ਨੇੜੇ ਨਹੀਂ ਹੁੰਦੇ, ਮਿਸ ਕਮਿਊਨੀਕੇਸ਼ਨ ਗੈਪ ਆ ਜਿਹੜਾ, ਉਹ ਵੀ ਕਈ ਚੀਜ਼ਾਂ ਦਾ ਕਾਰਨ ਬਣਦਾ। ਸੋ ਅਸੀਂ ਸਾਡੇ ਜਿਹੜੇ ਹੈਗੇ ਆ ਵਲੰਟੀਅਰਸ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਆ, ਸਾਡੇ ਜਿਹੜੇ ਕੈਂਡੀਡੇਟ ਸੀ ਉਹਨਾਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਹੈ, ਘਰ ਘਰ ਜਾ ਕੇ ਲੋਕਾਂ ਨੂੰ ਦੱਸਿਆ। ਤਾਂ ਅਸੀਂ ਆਪਦੇ ਕੰਮ ਜਿਹੜੇ ਕੀਤੇ, ਅਸੀਂ ਆਪਦੇ ਕੰਮਾਂ ਦੇ ਆਧਾਰ 'ਤੇ ਵੋਟ ਮੰਗੀ ਹੈ। ਨਾ ਅਸੀਂ ਦਾਰੂ ਵੰਡੀ, ਨਾ ਅਸੀਂ ਪੈਸਾ ਵੰਡਿਆ ਅਤੇ ਨਾ ਅਸੀਂ ਕਿਸੇ ਨੂੰ ਦਬਾਇਆ। ਸੋ ਸਾਡੀ ਜਿੰਨੀ ਵੋਟ ਪਈ, ਅਸੀਂ ਉਹਦੇ ਲਈ ਸਾਡੇ ਵੋਟਰਾਂ ਦਾ ਵੀ ਧੰਨਵਾਦ ਕਰਦੇ ਹਾਂ।
ਤਾਂ ਬਿਲਕੁਲ ਵਿਧਾਇਕ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਤਾਂ ਇਸ ਵਕਤ ਦੀ ਗੱਲ ਕੀਤੀ ਜਾਵੇ, ਹਾਲ ਤੱਕ ਵੀ ਗਿਣਤੀ ਚੱਲ ਰਹੀ ਹੈ, ਕੁਝ ਸੀਟਾਂ ਪੈਂਡਿੰਗ ਨੇ, ਪਰ ਇਸ ਵਕਤ ਜਿਹੜੀ ਸੀਟ ਸਭ ਤੋਂ ਹੋਟ ਸਮਝੀ ਜਾ ਰਹੀ ਸੀ, ਉਹ ਸੀਟ ਆਮ ਆਦਮੀ ਪਾਰਟੀ ਦੇ ਪਲੜੇ ਵਿੱਚ ਪੈਂਦੀ ਹੋਈ ਦਿਖਾਈ ਦਿੱਤੀ ਹੈ, ਜਿਸ ਦਾ ਕਿ ਜ਼ੋਰਦਾਰ ਸਵਾਗਤ ਵੀ ਤੁਸੀਂ ਵੇਖਿਆ ਕਿ ਗੁਰਸ਼ਰਨ ਬਰਾੜ ਦਾ ਬਾਹਰ ਆਉਂਦੇ ਹੀ ਜ਼ੋਰਦਾਰ ਤਰੀਕੇ ਨਾਲ ਉਹਨਾਂ ਦੇ ਸਾਥੀਆਂ ਵੱਲੋਂ ਸਵਾਗਤ ਕੀਤਾ ਗਿਆ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera TV।
ਤਾਂ ਇਸ ਵਕਤ ਲਗਾਤਾਰ ਨਤੀਜੇ ਆ ਰਹੇ ਨੇ ਤੇ ਵੱਡੀ ਜਿੱਤ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਵੱਲੋਂ ਪ੍ਰਾਪਤ ਕੀਤੀ ਜਾ ਰਹੀ ਹੈ। ਸਾਡੇ ਨਾਲ ਫਰੀਦਕੋਟ ਤੋਂ ਵਿਧਾਇਕ ਸਾਹਿਬ ਮੌਜੂਦ ਨੇ। ਵਿਧਾਇਕ ਸਾਹਿਬ, ਸਭ ਤੋਂ ਫਸਵੀਂ ਸੀਟ ਸੀਗੀ ਗੁਰਸ਼ਰਨ ਬਰਾੜ ਵਾਲੀ, ਉਹ ਸੀਟ ਤੁਹਾਡੀ ਨਿਕਲ ਗਈ ਹੈ। ਕਿਵੇਂ ਦਾ ਲੱਗ ਰਿਹਾ ਇਸ ਵਕਤ ਤੇ ਆਲ ਓਵਰ ਕਿਵੇਂ ਦੇਖਦੇ ਹੋ?
ਦੇਖੋ, ਅਸਲ ਦੇ ਜਦੋਂ ਤੁਸੀਂ ਕੰਪੀਟੀਸ਼ਨ ਲੜਦੇ ਹੋ ਤਾਂ ਕੰਪੀਟੀਸ਼ਨ ਜਿਹੜਾ ਹੈ ਉਹ ਕੋਈ ਵੱਡਾ ਕੋਈ ਛੋਟਾ ਨਹੀਂ ਹੁੰਦਾ, ਪਰ ਇਹ ਕਿਉਂਕਿ ਇੱਥੇ ਇਹਦਾ ਕਾਰਨ ਇਹ ਸੀ ਕਿ ਇਸੇ ਜਗ੍ਹਾ ਦੇ ਵਿੱਚ ਮੇਰਾ ਜਿੱਥੇ ਤੁਸੀਂ ਖੜ੍ਹੇ ਹੋ ਇਹ ਰੈਜੀਡੈਂਸ ਹੈ, ਔਰ ਦੂਜੇ ਪਾਸੇ ਤੁਸੀਂ ਜਦ ਨਹਿਰਾਂ ਟੱਪਦੇ ਹੋ ਤਾਂ ਮਾਨਯੋਗ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਜੋ ਕਾਂਗਰਸ ਦੇ ਸਾਬਕਾ MLA ਨੇ, ਉਹਨਾਂ ਦਾ ਰੈਜੀਡੈਂਸ ਹੈ। ਸੋ ਇਸ ਵਾਸਤੇ ਇਹਨੂੰ ਹੌਟ ਸੀਟ ਮੀਡੀਆ ਵੀ ਮੰਨਦਾ ਸੀ ਜਾਂ ਸਾਰੇ ਮੰਨਦੇ ਸੀ। ਤਾਂ ਉਹ ਬੜੀ ਨੈਕ ਟੂ ਨੈਕ ਫਾਈਟ ਹੋਈ, ਬਰਾਬਰ ਚੱਲਿਆ। ਕਿਤੇ ਇਹ ਨਹੀਂ ਸੀਗਾ ਵੀ ਮਤਲਬ ਅਸੀਂ ਜ਼ਿਆਦਾ ਲੀਡ 'ਤੇ ਹਾਂ ਜਾਂ ਦੂਜੇ ਜ਼ਿਆਦਾ ਲੀਡ 'ਤੇ ਆ। ਸੋ ਸਾਰਾ ਇਹ ਉਤਸੁਕਤਾ ਬਣ ਗਈ ਔਰ ਅਖੀਰ 'ਤੇ ਵੀ ਜਿਹੜਾ ਫੈਸਲਾ ਉਹ 141 ਵੋਟਾਂ ਨਾਲ ਹੋਇਆ। ਤਾਂ ਬਹੁਤ ਚੰਗਾ ਲੱਗਿਆ ਜਦੋਂ ਇਸ ਤਰ੍ਹਾਂ ਦੇ ਫੈਸਲੇ ਆਉਂਦੇ ਆ, ਲੋਕਾਂ ਨੂੰ ਵੀ ਉਤਸੁਕਤਾ ਬਣੀ ਰਹਿੰਦੀ ਹੈ ਜਿਹੜੇ ਇਹ ਆਪਣਾ ਨਤੀਜੇ ਦੇਖਣ ਦੇ ਚਾਹਵਾਨ ਹੁੰਦੇ ਆ। ਸੋ ਹੋਰ ਵੀ ਸਾਡੀਆਂ ਜਿਹੜੀਆਂ ਸੀਟਾਂ ਨੇ ਸਾਰੀਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਤੋਂ ਵੀ ਇਸੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਦੋ ਜਿਹੜੀਆਂ ਬਲਾਕ ਸੰਮਤੀਆਂ ਦਿਹਾਤੀ ਫਰੀਦਕੋਟ ਤੋਂ ਅਤੇ ਆਪਣਾ ਹਸਨ ਭੱਟੀ ਤੋਂ ਸਾਡੇ ਜਿਹੜੇ ਦੋ ਬਲਾਕ ਸੰਮਤੀ ਮੈਂਬਰ ਜੇਤੂ ਹੋਏ। ਸੋ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਵੋਟਰ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਆਮ ਆਦਮੀ ਪਾਰਟੀ 'ਤੇ ਵਿਸ਼ਵਾਸ ਜਤਾਇਆ ਔਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ, ਕਿਉਂਕਿ ਅਸੀਂ ਇਹ ਸਾਬਤ ਕਰਨਾ ਚਾਹੁੰਦੇ ਸੀ ਕਿ ਅਸੀਂ ਨਵੀਂ ਪਿਰਤ ਪਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਲੋਕ ਆਪਦੇ ਵੋਟ ਦਾ ਅਧਿਕਾਰ ਜਿਹੜਾ ਉਹਦੀ ਵਰਤੋਂ ਕਰਨ। ਸੋ ਮੈਨੂੰ ਬੜਾ ਚੰਗਾ ਲੱਗਿਆ ਜਦੋਂ ਸਾਡੇ ਉੱਥੇ ਕੈਂਡੀਡੇਟ ਬਾਹਰ ਨਿਕਲੇ, ਤੁਹਾਡੇ ਪੱਤਰਕਾਰਾਂ ਨੇ ਸਵਾਲ ਕੀਤੇ ਔਰ ਤਿੰਨੇ ਕੈਂਡੀਡੇਟ ਬਾਹਰ ਆਏ ਔਰ ਕਾਂਗਰਸ ਦੇ ਉਮੀਦਵਾਰ ਨੇ ਇਹ ਗੱਲ ਕਹੀ ਕਿ ਸਾਡੀ ਉਮੀਦ ਤੋਂ ਵੱਧ ਜਿਹੜਾ ਸਹਿਯੋਗ ਸਰਕਾਰ ਵੱਲੋਂ ਦਿੱਤਾ ਗਿਆ, ਵੀ ਸਾਨੂੰ ਲੱਗਦਾ ਸੀ ਵੀ ਕਾਗਜ਼ ਪਾੜਨਗੇ, ਸਾਨੂੰ ਲੱਗਦਾ ਸੀ ਕਾਗਜ਼ ਰੱਦ ਕਰਾਉਣਗੇ, ਸਾਨੂੰ ਲੱਗਦਾ ਸੀ ਵੋਟਾਂ 'ਚ ਧੱਕਾ ਕਰਨਗੇ ਅਤੇ ਸਾਨੂੰ ਲੱਗਦਾ ਸੀ ਵੋਟਾਂ ਦੀ ਗਿਣਤੀ 'ਚ ਧੱਕਾ ਕਰਨਗੇ, ਪਰ ਕੁਛ ਨਹੀਂ ਹੋਇਆ। ਇਸ ਗੱਲ ਦੀ ਸਾਨੂੰ ਵਧਾਈ ਹੈ। ਅਸੀਂ ਮੁੱਖ ਮੰਤਰੀ ਸਾਹਿਬ ਦੇ ਧੰਨਵਾਦੀ ਕਿ ਉਹਨੇ ਇਹ ਕਿਹਾ ਸੀ ਆਪਾਂ ਜਿੱਤਣ ਲਈ ਇਲੈਕਸ਼ਨ ਨਹੀਂ ਲੜ ਰਹੇ, ਆਪਾਂ ਲੋਕਾਂ ਨੂੰ ਉਹਨਾਂ ਦਾ ਹੱਕ ਦੇਣ ਵਾਸਤੇ ਇਲੈਕਸ਼ਨ ਲੜ ਰਹੇ ਹਾਂ, ਜਿਹੜਾ ਜਿਹਨੂੰ ਵੋਟ ਪਾਊਗਾ। ਸੋ ਸਾਰੇ ਵੋਟਰਾਂ ਦਾ ਧੰਨਵਾਦ ਜਿਹਨੇ ਜਿਹਨੂੰ ਪਾਇਆ, ਜਿਹੜੇ ਜਿੱਤੇ ਜਾਂ ਹਾਰੇ ਉਹ ਵੱਖਰੀ ਗੱਲ, ਪਰ ਵੋਟਰ ਨੇ ਆਪਦੀ ਇਮਾਨਦਾਰੀ ਨਾਲ ਵੋਟ ਪਾਈ ਹੈ। ਸੋ ਉਹਦੇ ਲਈ ਮੈਂ ਉਹਨਾਂ ਦਾ ਧੰਨਵਾਦ ਕਰਦਾ।
ਅੱਛਾ, ਜਿਹੜੇ ਇਹੋ ਜਿਹੇ ਇਲੈਕਸ਼ਨ ਹੁੰਦੇ ਕਿ ਵੋਟਰਾਂ ਦਾ ਟੈਂਪਰੇਚਰ ਵੀ ਚੈੱਕ ਹੁੰਦਾ ਇਹਨਾਂ 'ਚ, ਪਤਾ ਲੱਗਦਾ ਕਿ ਕੀ ਕੁਝ ਹੈਗਾ ਹੋਰ ਕਰਨਾ ਚਾਹੀਦਾ ਜਾਂ ਨਵਾਂ ਕੀ ਕੁਝ ਅੱਗੇ ਆ ਰਿਹਾ?
ਦੇਖੋ, ਇਹ ਤਾਂ ਫਿਰ ਹੈਗਾ ਹੀ ਹੈ ਜੀ, ਇੱਕ ਸਾਲ ਬਾਅਦ ਅਗਲਾ ਇਲੈਕਸ਼ਨ ਆ ਰਿਹਾ, ਤਾਂ ਸਾਨੂੰ ਵੀ ਇੱਕ ਕੁਛ ਚੀਜ਼ਾਂ ਤੋਂ ਜਿੱਥੇ ਕਿਤੇ ਸਾਡੀ ਕੋਈ ਕਮੀ ਰਹਿ ਗਈ ਜਾਂ ਕੀ ਕਾਰਨ ਬਣਿਆ, ਕੋਈ ਕੰਮ ਦੀ ਘਾਟ ਰਹਿ ਗਈ, ਕੋਈ ਬੰਦਾ ਅਸੀਂ ਮੂਹਰੇ ਗਲਤ ਲਾ ਲਿਆ ਜਾਂ ਕੁਛ ਵੀ ਹੈ, ਉਹ ਸਾਰਾ ਕੁਛ ਇਹਦੇ 'ਚ ਸਾਨੂੰ ਪਤਾ ਲੱਗਿਆ। ਲੋਕਾਂ ਦੇ ਗਿਲੇ ਸ਼ਿਕਵੇ ਵੀ ਸੀ, ਉਹ ਵੀ ਦੂਰ ਕੀਤੇ। ਬਹੁਤੀ ਵਾਰੀ ਜਿਹੜੇ ਹੈਗੇ, ਕਈ ਵਾਰੀ ਅਸੀਂ ਜਦੋਂ ਕਿਸੇ ਦੇ ਨੇੜੇ ਨਹੀਂ ਹੁੰਦੇ, ਮਿਸ ਕਮਿਊਨੀਕੇਸ਼ਨ ਗੈਪ ਆ ਜਿਹੜਾ, ਉਹ ਵੀ ਕਈ ਚੀਜ਼ਾਂ ਦਾ ਕਾਰਨ ਬਣਦਾ। ਸੋ ਅਸੀਂ ਸਾਡੇ ਜਿਹੜੇ ਹੈਗੇ ਆ ਵਲੰਟੀਅਰਸ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਆ, ਸਾਡੇ ਜਿਹੜੇ ਕੈਂਡੀਡੇਟ ਸੀ ਉਹਨਾਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਹੈ, ਘਰ ਘਰ ਜਾ ਕੇ ਲੋਕਾਂ ਨੂੰ ਦੱਸਿਆ। ਤਾਂ ਅਸੀਂ ਆਪਦੇ ਕੰਮ ਜਿਹੜੇ ਕੀਤੇ, ਅਸੀਂ ਆਪਦੇ ਕੰਮਾਂ ਦੇ ਆਧਾਰ 'ਤੇ ਵੋਟ ਮੰਗੀ ਆ। ਨਾ ਅਸੀਂ ਦਾਰੂ ਵੰਡੀ, ਨਾ ਅਸੀਂ ਪੈਸਾ ਵੰਡਿਆ ਅਤੇ ਨਾ ਅਸੀਂ ਕਿਸੇ ਨੂੰ ਦਬਾਇਆ। ਸੋ ਸਾਡੀ ਜਿੰਨੀ ਵੋਟ ਪਈ, ਅਸੀਂ ਉਹਦੇ ਲਈ ਸਾਡੇ ਵੋਟਰਾਂ ਦਾ ਵੀ ਧੰਨਵਾਦ ਕਰਦੇ ਹਾਂ।
ਤਾਂ ਬਿਲਕੁਲ ਵਿਧਾਇਕ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਤਾਂ ਇਸ ਵਕਤ ਦੀ ਗੱਲ ਕੀਤੀ ਜਾਵੇ, ਹਾਲ ਤੱਕ ਵੀ ਗਿਣਤੀ ਚੱਲ ਰਹੀ ਹੈ, ਕੁਝ ਸੀਟਾਂ ਪੈਂਡਿੰਗ ਨੇ, ਪਰ ਇਸ ਵਕਤ ਜਿਹੜੀ ਸੀਟ ਸਭ ਤੋਂ ਹੋਟ ਸਮਝੀ ਜਾ ਰਹੀ ਸੀ, ਉਹ ਸੀਟ ਆਮ ਆਦਮੀ ਪਾਰਟੀ ਦੇ ਪਲੜੇ ਵਿੱਚ ਪੈਂਦੀ ਹੋਈ ਦਿਖਾਈ ਦਿੱਤੀ ਹੈ, ਜਿਸ ਦਾ ਕਿ ਜ਼ੋਰਦਾਰ ਸਵਾਗਤ ਵੀ ਤੁਸੀਂ ਵੇਖਿਆ ਕਿ ਗੁਰਸ਼ਰਨ ਬਰਾੜ ਦਾ ਬਾਹਰ ਆਉਂਦੇ ਹੀ ਜ਼ੋਰਦਾਰ ਤਰੀਕੇ ਨਾਲ ਉਹਨਾਂ ਦੇ ਸਾਥੀਆਂ ਵੱਲੋਂ ਸਵਾਗਤ ਕੀਤਾ ਗਿਆ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera TV।